ਹਾਂਜੀ, ਇਹ ਦੱਸ ਸਕਦੇ ਹੋ ਜੀ ਇਹ ਮਸਲਾ ਕੀ ਮਸਲਾ ਕੀ ਹੋਇਆ ਜੀ?
ਹਾਂਜੀ, ਮੇਰੀ ਸਾਲ ਪਹਿਲਾਂ ਇੱਕ ਮੁੰਡੇ ਨਾਲ ਮੰਗਣੀ ਹੋਈ ਸੀ, ਠੀਕ ਹੈ, ਤੇ ਉਸ ਤੋਂ ਬਾਅਦ
ਮੁੰਡੇ ਦਾ ਨਾਮ ਕੀ ਹੈ ਜੀ ਮੁੰਡੇ ਦਾ?
ਮੁੰਡੇ ਦਾ ਨਾਮ ਦਿਸ਼ਾਂਤ ਹੈ ਤੇ ਉਹਦੀ ਮੰਮੀ ਪਾਪਾ ਦਾ ਨਾਮ, ਉਹਦੇ ਪਾਪਾ ਦਾ ਨਾਮ ਬੱਬੂ ਹੈ, ਉਹਦੀ ਮੰਮੀ ਦਾ ਨਾਮ ਪੰਮੀ ਹੈ।
ਠੀਕ ਹੈ ਜੀ।
ਉਹ ਫਾਜ਼ਿਲਕਾ ਵਿੱਚ ਰਹਿਣ ਵਾਲੇ ਨੇ, ਅਨੰਦਪੁਰ ਮੁਹੱਲਾ, ਠੀਕ ਹੈ। ਉਹਦੇ ਨਾਲ ਸਾਲ ਪਹਿਲਾਂ ਮੇਰੀ ਮੰਗਣੀ ਹੋਈ ਸੀ ਤੇ ਠੀਕ ਹੈ, ਉਹਦੇ ਘਰ ਦੇ ਧੱਕੇ ਧੱਕਾ ਨਾਲ ਹੋਈ ਸੀ। ਮੇਰੇ ਘਰ ਦੇ ਤਾਂ ਮੰਨੇ ਹੋਏ ਸੀ, ਉਹਦੇ ਘਰ ਦੇ ਮਤਲਬ ਮੰਗਣੀ ਧੱਕੇ ਧੱਕਾ ਨਾਲ ਕਰ ਦਿੱਤੀ ਸੀ। ਤੇ ਉਸ ਤੋਂ ਬਾਅਦ ਮੈਨੂੰ ਵਾਧੂ ਬੋਲਦੇ ਸੀ ਫੋਨ ਫੋਨ ਤੇ, ਮੈਨੂੰ ਪਤਾ ਲੱਗ ਗਿਆ ਸੀ ਕਿਸੇ ਤੋਂ ਵੀ ਇਹ ਮੈਨੂੰ ਬਹੁਤ ਜ਼ਿਆਦਾ ਬੋਲਦੇ ਨੇ, ਠੀਕ ਹੈ। ਇਸ ਤੋਂ ਬਾਅਦ ਫਿਰ ਵੀ ਮੈਂ ਗੱਲਬਾਤ ਕਰਦੀ ਰਹੀ ਵਿੱਚ। ਉਸ ਤੋਂ ਬਾਅਦ ਅੱਜ ਪੰਜ ਦਿਨ ਪਹਿਲਾਂ ਕੋਈ ਗੱਲ ਕਰਨ, ਠੀਕ ਹੈ, ਗੱਲ ਹੋ ਗਈ ਵੀ ਟੁੱਟ ਗਈ ਮੰਗਣੀ, ਵੀ ਸਾਰਾ ਨਿਬੇੜਾ ਹੋ ਗਿਆ ਵੀ ਅਸੀਂ ਇੱਕ ਦੂਜੇ ਨਾਲ ਕੋਈ ਲੈਣ ਦੇਣ ਨਹੀਂ ਗਾ। ਉਹਦੇ ਘਰਦਿਆਂ ਨੇ ਵੀ ਕਹਿ ਤਾ ਵੀ ਅਸੀਂ ਵਿਆਹ ਨਹੀਂ ਕਰਨਾ, ਠੀਕ ਹੈ। ਉਹਦੇ ਭਰਾ ਦੇ ਵੀ ਤਿੰਨ ਵਿਆਹ ਹੋਏ ਸੀ, ਇਸ ਕਰਕੇ ਸਾਨੂੰ ਪਤਾ ਲੱਗ ਗਿਆ ਵੀ ਉਹਨਾਂ ਦੀ ਫੈਮਿਲੀ ਸਹੀ ਨਹੀਂ ਨਹੀਂ ਹੈਗੀ। ਤਾਂ ਕਰਕੇ ਮੁੰਡਾ ਵੀ ਮੁੰਡਾ ਠੀਕ ਸੀ ਵੈਸੇ, ਤੇ ਪਹਿਲਾਂ ਪੰਜ ਦਿਨ ਪਹਿਲਾਂ ਵੀ ਲਿਖ ਪੜ੍ਹ ਹੋ ਗਈ ਸੀ ਸਾਰੀ ਵੀ ਇਹ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਠੀਕ ਹੈ, ਸਾਰਾ ਕੁਛ ਵੀ ਉਹਨਾਂ ਨੇ ਵੀ ਕਹਿ ਤਾ ਸੀ ਸਾਨੂੰ ਅਸੀਂ ਨਹੀਂ ਰਿਸ਼ਤਾ ਕਰਨਾ ਇੱਧਰ, ਅਸੀਂ ਵੀ ਕਹਿ ਤਾ ਸੀ। ਤੇ ਕੋਈ ਗੱਲ ਕਰਨ ਰਾਤੀ ਉਹਨੇ ਬਈ ਕੱਲ੍ਹ ਮੈਨੂੰ ਫੋਨ ਆਇਆ, ਮੇਰੀ ਉਹਨੇ ਨਾ I D hack ਕਰ ਲਿੱਤੀ, ਆਪਦੇ ਫੋਨ ਚਲਾ ਚਲਾ ਲਿੱਤੀ। ਤੇ ਉਹ I D ਤੋਂ ਮੈਨੂੰ ਕੁੜੀ ਬਣ ਕੇ ਪਹਿਲਾਂ ਮੈਸੇਜ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਉਹਨਾਂ ਦਾ ਫੋਨ ਆਇਆ, ਮੈਂ ਕਿਹਾ ਮੈਂ ਪੁੱਛਿਆ ਤਾਂ ਸਹੀ ਕੌਣ ਹੈਗੀ ਹੈ। ਫਿਰ ਮੈਂ ਫੋਨ ਚੱਕ ਕੇ ਗੱਲ ਕੀਤੀ, ਫਿਰ ਮੈਨੂੰ ਕਹਿੰਦਾ ਮੈਂ ਬੋਲਦਾ ਪਿਆ। ਮੈਂ ਕਿਹਾ ਹਾਂ ਬੋਲ। ਕਹਿੰਦਾ ਮੇਰੇ ਨਾਲ ਵਿਆਹ ਕਰਾ। ਮੈਂ ਕਿਹਾ ਮੈਂ ਹਜੇ ਨਹੀਂ ਕਰਾ ਸਕਦੀ, ਮੇਰੀ ਉਮਰ ਹੈਗੀ ਹੈ ਛੋਟੀ। ਕਹਿੰਦਾ ਤੂੰ ਮੇਰੇ ਨਾਲ ਭੱਜ ਕੇ ਵਿਆਹ ਕਰਾ। ਮੈਂ ਕਿਹਾ ਨਹੀਂ, ਮੈਂ ਕਿਹਾ ਤੂੰ ਮੈਂ ਕਿਹਾ ਹਜੇ ਨਹੀਂ ਮੈਂ ਕਰਾਉਣਾ, ਠੀਕ ਹੈ। ਮੈਂ ਕਿਹਾ ਜਿੱਥੇ ਮੇਰੇ ਘਰ ਦੇ ਕਹਿਣਗੇ ਮੈਂ ਉੱਥੇ ਹੀ ਕਰਾਵਾਂਗੀ, ਠੀਕ ਹੈ। ਇੱਥੋਂ ਆਹ ਗੱਲ ਹੋਈ ਤੇ ਉਹਨੇ ਮੇਰੀ ਬਈ ਉਹਨੇ ਮੈਨੂੰ ਬਹੁਤ ਗਾਲਾਂ ਗੂਲਾਂ ਕੱਢੀਆਂ, ਮੈਂ ਇੱਥੋਂ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਨਾ ਉਹਦਾ ਮੈਨੂੰ ਕੋਈ ਫੋਨ ਆਇਆ ਤੇ ਨਾ ਮੈਂ ਉਹਨੂੰ ਫੋਨ ਕੀਤਾ। ਉਸ ਤੋਂ ਬਾਅਦ ਰਾਤੀ ਮੇਰਾ ਬ੍ਰਦਰ ਸੁੱਤਾ ਪਿਆ ਸੀ ਤੇ ਸੁੱਤੇ ਪਏ ਨੂੰ ਬੂਹਾ ਬੂਹਾ ਖੋਲ੍ਹਿਆ ਉਹਨਾਂ ਨੇ, ਕੁੱਟ-ਕੁੱਟ ਕੇ ਕਹਿੰਦੇ ਸਾਡਾ ਮੁੰਡਾ ਮਰਵਾ ਦਿੱਤਾ, ਠੀਕ ਹੈ। ਉੱਥੋਂ ਦਾ ਮੇਰਾ ਬ੍ਰਦਰ ਨਿਕਲਿਆ ਸੀ, ਵਾਧੂ ਕੁੱਟਿਆ ਵੈਸੇ ਉਹਨਾਂ ਨੇ, ਤੇ ਉੱਥੋਂ ਕੋਈ ਗੱਲ ਨਹੀਂ ਹੋਈ, ਠੀਕ ਹੈ। ਉਸ ਤੋਂ ਬਾਅਦ ਸਵੇਰੇ ਫਿਰ ਇਹਨਾਂ ਨੇ ਕਾਰਵਾਈ ਕਰਵਾਈ, ਕਹਿੰਦੇ ਵੀ ਕੁੜੀ ਕਾਰਨ ਵੀ ਫੋਨ ਕੀਤਾ ਵੀ ਕੁੜੀ ਦਾ। ਜੇ ਮੇਰਾ ਫੋਨ ਗਿਆ ਵੀ ਤੁਸੀਂ ਫੁੱਲ ਕਾਰਵਾਈ ਕਰਵਾਓ ਵੀ ਜੇ ਮੇਰਾ ਕੋਈ ਫੋਨ ਗਿਆ ਸਾਨੂੰ ਫੁੱਲ ਤੋਂ ਫੁੱਲ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ। ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈਗਾ, ਠੀਕ ਹੈ। ਸਾਰੀ ਬਈ ਪਤਾ ਕਰੋ ਵੀ ਕਿਵੇਂ ਕਰਕੇ ਕਿਵੇਂ ਗੱਲ ਸਾਰੀ ਪਤਾ ਕਰਵਾਓ ਤੁਸੀਂ ਵੀ ਤੁਸੀਂ ਸਾ ਆਹ ਵੇਖ ਲਓ, ਸਾਡੀ ਪੰਜ ਦਿਨ ਪਹਿਲਾਂ ਵੀ ਜਦੋਂ ਰੌਲਾ ਮੁੱਕਿਆ ਸੀ ਉਦੋਂ ਸਾਰੇ ਪੱਕੇ ਹੋਏ ਸੀ, ਮਤਲਬ ਕਾਗਜ਼ ਕੂਗਜ਼ ਸਾਰੇ ਐਮ ਸੀ ਐਮ ਸੀ ਵੀ ਵਿੱਚੇ ਹੈਗੇ ਸੀ, ਠੀਕ ਹੈ। ਉਹਨਾਂ ਨੇ ਵੀ ਕਿਹਾ ਤਾ ਵੀ ਹਾਂ ਵੀ ਅੱਗੇ ਤੋਂ ਕੋਈ ਰਿਸ਼ਤਾ ਨਹੀਂ ਹੈਗਾ, ਠੀਕ ਹੈ। ਇਸ ਕਾਰਨ ਸਾਡਾ ਕੋਈ ਰਿਸ਼ਤਾ ਟੁੱਟ ਗਿਆ ਸੀ ਤੇ ਠੀਕ ਹੈ, ਆਹ ਕਰਕੇ ਹੁਣ ਸਾਨੂੰ ਮਜਬੂਰ ਸਾਡੇ ਤੋਂ ਬਈ ਸਾਨੂੰ ਮਜਬੂਰ ਕਰਦੇ ਵੀ ਇਹਨਾਂ ਨੇ ਕਰਵਾਇਆ,
ਗਲਤ ਫਸਾਇਆ ਜਾ ਰਿਹਾ।
ਗਲਤ ਫਸਾਇਆ ਜਾ ਰਿਹਾ। ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਹੈਗੀ।